ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲਾਗੇ ਵੀਰ ਜੀ ਉਹਨਾਂ ਨੂੰ ਲੋਪੋਕੇ ਜਗਾਵਾਂ, ਬੱਚੀ ਵਿੰਡ, ਉਹਨਾਂ ਕੀ ਲੋਪੋਕੇ ਜਗਾਵਾਂ, ਅਟਾਰੀ ਵਾਲਾ ਪਾਸਾ ਉਹਨਾਂ ਕੀ ਪੈ ਜਾਂਦਾ ਵਾ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਟੋਟਲ ਤੁਹਾਨੂੰ 7 ਪਸ਼ੂ ਤੁਹਾਨੂੰ ਦਿਖਾਉਣੇ ਆ, 5 ਸੂਈਆਂ ਮੱਝਾਂ ਤੇ ਇੱਕ ਗੱਭਣ ਮੱਝ ਤੇ ਇੱਕ ਕਾਫੀ ਖੂਬਸੂਰਤ ਇੱਕ ਕੱਟਾ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਆਪਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਹਰਪ੍ਰੀਤ ਜੀ?
ਠੀਕ ਠਾਕ ਜੀ ਵੀਰ ਜੀ।
ਹੋਰ ਠੀਕ ਠਾਕ, ਵਧੀਆ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ ਫਿਰ।
ਨਾਮ ਮੇਰਾ ਟਿੱਕਾ ਸਿੰਘ ਹੈ ਜੀ।
ਹਾਂਜੀ।
ਪਿੰਡ ਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ 99145 87871।
ਠੀਕ ਹੈ। ਤੇ ਕਿੰਨਾ ਕੁ ਚਿਰ ਹੋ ਗਿਆ ਫਿਰ ਕੰਮ ਕਰਦਿਆਂ ਵਪਾਰ ਦਾ?
ਹਾਂਜੀ, ਆਪਾਂ 91 92 ਦੇ ਲੱਗੇ ਹਾਂ ਵਪਾਰ ਕਰਨ।
ਅੱਛਾ, ਮਤਲਬ ਵਾਹਵਾ 30-35 ਸਾਲ ਹੋ ਗਏ ਹੈਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਟਾਈਮ ਹੋ ਗਿਆ।
ਠੀਕ ਹੈ। ਤੇ ਮੱਝਾਂ ਹੀ ਆ ਸਾਰੀਆਂ ਨਾ, ਜ਼ਿਆਦਾ ਮੱਝਾਂ ਹੀ ਆਉਂਦੀਆਂ?
ਹਾਂਜੀ, ਮੱਝਾਂ ਹੀ ਆ, ਮੱਝਾਂ ਹੀ ਆ।
ਠੀਕ ਹੈ ਜੀ।
ਹਾਂਜੀ, ਪੰਜ ਸੂਈਆਂ ਨੇ, ਇੱਕ ਗੱਭਣ ਹੈ, ਇੱਕ ਝੋਟਾ, ਕੱਟਾ ਲਾ ਲਓ, ਝੋਟਾ ਲਾ ਲਓ।
ਅੱਛਾ, ਠੀਕ ਹੈ ਜੀ।
ਹਾਂਜੀ
ਠੀਕ ਹੈ, ਚਲੋ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲ ਹੀ ਗਿਆ ਵਾ।
ਹਾਂਜੀ ਹਾਂਜੀ।
ਕਾਫੀ ਦਿਨਾਂ ਤੋਂ ਦਈ ਸੀ ਆਪਣੇ ਫੋਨ
ਹਾਂ, ਨਹੀਂ ਆ ਗੱਲਬਾਤ ਤੇ ਬੜੇ ਦਿਨਾਂ ਦੀ, ਫਿਰ ਉਹ ਤੁਹਾਡੇ ਮੱਝਾਂ ਵਿੱਚੋਂ ਤਿੰਨ ਕੁ ਚੰਗੀਆਂ ਤਰ੍ਹਾਂ ਵੇਚ ਬੈਠੇ।
ਉਹ ਟਾਈਮ ਨੇ।
ਚਲੋ ਤੁਹਾਡੇ ਹਾਂਜੀ,
ਠੀਕ ਹੈ, ਉਹ ਆਇਆ ਤੁਹਾਨੂੰ ਦੱਸਿਆ ਸੀ ਨਾ, ਥੋੜੇ ਕੁ ਕੰਮ ਜਿਹਾ ਸੀ ਤੇ ਆਇਆ ਨਹੀਂ ਗਿਆ ਫਿਰ। ਚਲੋ ਸ਼ੁਰੂਆਤ ਫਿਰ ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਮੱਝ ਆ, ਖੋਲੋ ਹਾਂ ਫਿਰ ਇਹਨੂੰ।
ਚਲੋ ਕੋਈ ਨਹੀਂ, ਤੁਹਾਡਾ ਧੰਨਵਾਦ।
ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ 15 ਦਿਨ ਹੋ ਗਏ।
15 ਦਿਨ ਹੋ ਗਏ ਆ।
ਹਾਂਜੀ, ਕੱਟੀ ਮਗਰ।
ਤੇ ਮਗਰ ਇਹਦੇ ਕੱਟੀ। ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਇਹਦੇ ਥੱਲੇ 12 ਕਿਲੋ ਤਿਆਰ, ਤਿਆਰ ਬਿਲਕੁਲ।
ਤਿਆਰ ਬਿਲਕੁਲ? ਠੀਕ ਹੈ ਜੀ।
ਹਾਂਜੀ,
ਹਾਂ, ਦੇਖ ਸਕਦੇ ਕਾਫੀ ਖੂਬਸੂਰਤ ਆ ਜਿਹੜੀ ਨੀਲੀ ਦੀ ਮੱਝ। ਸਿੰਗ ਇਹਦੇ ਦੋਵੇਂ ਚਿੱਟੇ ਆ, ਇਹ ਬੜੀ ਕਮਾਲ ਦੀ ਗੱਲ ਆ। ਦੋਵੇਂ ਚਿੱਟੇ ਸਿੰਗ ਆ ਜਿਹੜੇ ਇਹਦੇ, ਤੇ ਬਾਕੀ ਕੋਈ ਫਾਲਤੂ ਡੱਬ ਵੀ ਨਹੀਂ ਵੱਧ ਹੈਗਾ ਉੱਪਰ। ਲੈ ਜਾ, ਸਿੱਧੀ ਲੈ ਜਾ। ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ, ਬੜੀ ਅਲੱਗ ਜਿਹੀ ਵੈਰਾਈਟੀ ਆ। ਇੱਕ ਮਿੰਟ ਰੋਕ ਦਿਓ ਵੀਰ ਜੀ। ਆਹ ਦੇਖ ਸਕਦੇ ਦੋਵੇਂ ਸਿੰਗ ਇਹਦੇ ਚਿੱਟੇ ਆ ਤੇ ਬਿੱਲੀਆਂ ਅੱਖਾਂ ਵਾਲੀ ਆ ਜਿਹੜੀ। ਤੇ ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਚਲੋ ਲੈ ਜਾਓ ਜੀ। ਦੁੱਧ ਜਿਹੜਾ 12 ਲੀਟਰ ਮੌਕੇ ਤੇ ਤਿਆਰ ਦੱਸਦੇ ਤੇ 15 ਦਿਨ ਕਹਿੰਦੇ ਸੂਈ ਨੂੰ ਹੋ ਗਏ ਆ। ਤੇ ਮਗਰ ਇਹਦੇ ਕੱਟੀ ਆ। ਅੱਜ ਇੱਕ ਬੂਰੀ ਮੱਝ ਵੀ ਤੁਹਾਨੂੰ ਦਿਖਾਉਣੀ ਆ। ਛੋਟੇ ਵੱਡੇ ਭਾਅ ਸਾਰੇ ਹੀ ਹੈਗੇ ਆ। ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਤਾਂ।
ਉਹ ਠੰਡੀ ਧੀਰੀ ਆ ਕੋਈ ਹੈ।
ਠੀਕ ਹੈ।
ਹੋਰ ਕੀ ਕਰੀਏ।
ਤੇ ਦੁੱਧ 12 ਲੀਟਰ ਮੌਕੇ ਤੇ ਚਵਾ ਦੋਗੇ?
ਹਾਂਜੀ ਹਾਂਜੀ, ਦੁੱਧ ਪੂਰਾ 12 ਲੀਟਰ ਹੋਊਗਾ ਜੀ।
ਤੇ ਇਹਦਾ ਫਿਰ ਮੁੱਲ?
ਇਹ ਮੁੱਲ ਦਾ ਤਾਂ 95 ਕਰ ਲਈਏ, ਜਿੰਨਾ ਮਰਜ਼ੀ ਕਰ ਲਈਏ, 90 ਦੀ ਦੇਣੀ ਪੂਰੀ।
ਅੱਛਾ, 90,000 ਦੀ ਦੇ ਦੇਣੀ ਹੈ, ਬਾਕੀ ਛੋਟ ਕਰ ਦੋਗੇ ਵਿੱਚ।
ਛੋੜ ਕਰ ਦਾਂਗੇ, ਛੋੜ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਇਹ ਆਹ ਕੱਟੀ ਜੀ ਇਹਦੀ ਵੱਡੀ, ਇਹਨੂੰ ਵੀ 15 ਕੁ ਦਿਨ ਸੂਈ ਨੂੰ।
ਅੱਛਾ, 15 ਦਿਨ ਹੋ ਗਏ। ਆਹ ਕੱਟੀਆਂ ਇਹਨਾਂ ਦੋਵਾਂ ਦੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ,
ਉਹ ਪਰਲੀ ਕੱਟੀ ਇਹਦੀ ਨੀਲੀ ਦੀ ਆ।
ਪਰਲੀ ਜਿਹੜੀ ਨੀਲੀ ਦੀ ਕੱਟੀ ਆ ਤੇ ਆਹ ਜਿਹੜੀ ਹੁਣ ਤੁਹਾਨੂੰ ਦਿਖਾਉਣੀ ਆ ਉਹਦੀ ਕੱਟੀ ਆ ਜਿਹੜੀ। 15 ਦਿਨ ਕਹਿੰਦੇ ਇਹਨਾਂ ਵੀ ਸੂਈ ਨੂੰ ਹੋ ਗਏ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ
ਇਹਦੇ ਥੱਲੇ ਦੁੱਧ ਮੰਨ ਕੇ ਇਹਦੇ ਥੱਲੇ 12 ਲੀਟਰ ਆ।
ਹੈਗਾ? ਪੱਕਾ ਦੁੱਧ?
ਹਾਂ, ਪੱਕਾ ਲੀਟਰ, ਦੋ ਟਾਈਮ ਚੋਲਣ, ਤਿੰਨ ਟਾਈਮ ਚੋਲਣ, ਕੋਈ
ਠੀਕ ਆ, ਦੁੱਧ ਕੋਈ ਵੀਰ ਆਪਣਾ ਚਵਾਈ ਕਰਕੇ ਲੈ ਜੇ।
ਦੁੱਧ ਦਾ ਕੋਈ ਫਰਕ ਨਹੀਂ ਹੋਊਗਾ ਜੀ।
ਠੀਕ ਆ। ਬਾਕੀ ਹਰ ਕਿਸੇ ਵੀਡੀਓ 'ਚ ਆਪਣੀ ਬੇਨਤੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਹੈ ਸਾਰੇ ਪਸ਼ੂਆਂ ਦੀ।
ਦੁੱਧ ਜਿੰਨਾ ਕਹਿ
ਨਹੀਂ ਕੋਈ ਵੀਰ ਆ ਸਕਦਾ ਦੂਰ ਦਾ, ਵੀਡੀਓ ਕਾਲ ਤੇ ਚਵਾ ਲੇ। ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਲੈ ਜਾਓ ਜੀ। ਬਾਕੀ ਚੰਗੇ ਕੱਦ ਕਾਠ 'ਚ ਉਤਰਾ ਵੀ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਵੀ ਫਿਰ ਰੇਟ ਜਾਇਜ਼ ਜਿਹਾ ਕਰ ਦਈਏ ਕਿ ਜਿਹੜੀ ਜਾਵੇ ਪਹਿਲੇ ਫੋਨ ਤੇ।
ਹਾਂਜੀ ਹਾਂਜੀ, ਜਾਇਜ਼ ਰੇਟ ਆਪਾਂ ਕਰਨੇ ਭਾਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਹਾਂਜੀ ਹਾਂ ਹਾਂ, ਕੋਈ ਧਾਰ ਦਾ ਫਰਕ ਨਹੀਂ ਹੋਊਗਾ।
ਬਾਕੀ ਉਸ ਤਰ੍ਹਾਂ ਥਣ ਤੁਹਾਨੂੰ ਬਰੋਬਰ ਸਾਰੇ ਓਕੇ ਆ। ਅੱਛਾ,
ਹਾਂ, ਬਹੁਤ ਵਧੀਆ ਚਵਾ ਭੋਲਾ। ਤੇ ਮੁੱਲ ਤਾਂ ਭਾਵੇਂ 80 ਕਰੀਏ, 75 ਦੀ ਦੇ ਦਾਂਗੇ।
ਤੇ ਮੁੱਲ ਫਿਰ ਇਹਦਾ 75 ਦੀ ਦੇ ਦੋਗੇ ਕਿ?
ਹਾਂ, 1000 ਛੋਟ ਕਰ ਦਾਂਗੇ।
ਅੱਛਾ, 74 ਦੀ ਦੇ ਦੋਗੇ।
ਹਾਂ, 74 ਦੀ ਦੇ ਦਾਂਗੇ, ਕਰ ਦਾਂਗੇ ਮਾਣ, ਕੋਈ ਨਹੀਂ।
ਤੇ ਚਲੋ ਮੌਕੇ ਤੇ ਹੋਰ ਕਰ ਦੋਗੇ ਕਿ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਕੋਈ ਨਹੀਂ, ਕਰ ਦਾਂਗੇ।
ਤੇ ਹੁਣ ਇੱਕ ਆ ਬੂਰੀ ਮੱਝ ਆ ਗਈ ਆ ਵੀ ਸੂਈ ਸਵਾਈ ਆ,
ਇਹ ਵੀ ਨੀਲੀ ਜੇ ਪੈਂਦੀ ਆ, ਉਹ ਰੰਗ ਹੈਗੇ ਨੀਲੀ ਵਾਲੇ। ਇਹਦੀ ਕੱਟੀ ਵੀ ਬੂਰੀ ਭਾਜੀ,
ਇਹਦੇ ਮਗਰ ਬੂਰੀ ਕੱਟੀ ਆ ਜਿਹੜੀ, ਕੱਟੀ ਜਿਹੜੀ ਪਿਓਰ ਬੂਰੀ ਆ, ਪਿਓਰ ਬੂਰੀ ਕੱਟੀ ਆ ਜਿਹੜੀ ਇਹਦੇ ਮਗਰ।
ਕੱਟੀ ਵੀ ਚੀਨੀ ਦੀ ਆ। ਹਾਂਜੀ,
ਲੈ ਜਾਓ, ਤੋਰ ਦੋ ਇੱਕ ਵਾਰੀ ਕੱਟੀ ਹੁਣੇ ਦਿਖਾ ਦਿੰਦੇ ਤੁਹਾਨੂੰ। ਇੱਕ ਵਾਰੀ ਮੱਝ ਦਿਖਾ ਦਈਏ ਪਹਿਲਾਂ। ਬੂਰੀ ਕੱਟੀ ਆ ਜਿਹੜੀ ਇਹਦੇ ਮਗਰ, ਤੇ ਥੱਲਿਆਂ ਵੀ ਚੰਗੀ ਭਰੀ ਆ। ਲੈ ਜਾਓ ਜੀ। ਆਪ ਵੀ ਨੀਲੀ ਦਾ ਪੱਖ ਰੱਖਦੀ ਆ ਵਿੱਚ ਵਿੱਚ।
ਇਹ ਨੀਲੀ ਦਾ ਪੱਖ ਰੱਖਦੀ, ਦੁੱਧ ਇਹਦੇ ਥੱਲੇ ਵੀ 10-11 ਕਿਲੋ ਤਿਆਰ ਹੈ। 10 ਹੀ ਮੰਨ ਕੇ ਚੱਲੋ ਤੁਸੀਂ।
ਬਾਕੀ ਥਣਾਂ ਦਾ ਸਾਈਜ਼ ਗੈਪ ਮਿਲਕ ਵੇਨ ਇਹਦੀ ਵੀ ਚੰਗੀ ਆ। ਤੇ ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਦਾ।
ਬਹੁਤ ਠੰਡੀ ਠੰਡੀ।
ਤੇ ਆਹ ਕੱਟੀ ਇਹਦੀ, ਕੱਟੀ ਮਗਰ ਜਿਹੜੀ ਬੜੀ ਖੂਬਸੂਰਤ ਆ। ਹਾਈਟ ਲੈਂਥ ਕੱਟੀ ਦੀ ਬੜੀ ਚੰਗੀ ਆ, ਮਗਰ ਕੋਈ ਕੱਟੀ ਵੀ ਸਾਂਭਣ ਵਾਲਾ ਖੜੇ। ਪਿਓਰ ਪੂਰੀ ਕੱਟੀ ਆ, ਚੰਗੀ ਝੋਟੀ ਤਿਆਰ ਹੋ ਗਈ ਇਹ ਵੀ। ਆਹ ਦੇਖ ਸਕਦੇ ਚਿਹਰਾ ਵੀ ਇਹਦਾ ਪੂਰੀ ਪੂਰੀ ਆ ਜਿਹੜੀ, ਅੱਖਾਂ ਕਾਲੀਆਂ ਤੇ ਰੰਗ ਪੂਰਾ ਪੂਰਾ, ਕੋਈ ਡੱਬ ਨਹੀਂ ਵਿੱਚ। ਤੇ ਇਹਦੇ ਕੋਲ ਵੀਰ ਜੀ ਕਿੰਨਾ ਇਹ ਦੁੱਧ ਤਿਆਰ?
ਇਹ ਥੱਲੇ 11 ਕਿਲੋ ਆ, 10 ਕਿਲੋ ਦੀ ਗਾਰੰਟੀ ਆਨਲਾਈਨ ਵੀ ਦੇ ਦਾਂਗੇ ਜੀ।
ਠੀਕ ਆ।
ਹਾਂਜੀ।
ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜਾਇਜ਼ ਹੀ ਆਪਾਂ ਕਰ ਦੇਣਾ, ਮੁੱਲ 75,000, 72 ਦੀ ਦੇ ਦੇਣੀ।
ਅੱਛਾ, 72,000 ਦੀ ਦੇ ਦੇਣੀ ਆ।
ਹਾਂਜੀ।
ਚਲੋ ਬਾਕੀ ਇਹ ਆ ਵੀ ਇਹਦੇ ਮਗਰ ਕੱਟੀ ਵੀ ਚੰਗੀ ਆ, ਕੋਈ ਸਾਂਭਣ ਵਾਲਾ ਲੈ ਜੇ ਤੇ ਆਪ ਵੀ ਚਲੋ ਸੋਹਣੀ ਆ ਮੱਝ ਹਨਾ।
ਹਾਂ, ਬਹੁਤ ਟੌਪ ਦੀ ਕੱਟੀ। ਹਾਂਜੀ ਹਾਂਜੀ ਹਾਂਜੀ।
ਬਾਕੀ ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਊਗਾ।
ਕੋਈ ਨਹੀਂ, ਕਰ ਦਿਆਂਗੇ ਮੈਂ।
ਅੱਜ ਲੈ ਆਓ ਤੋਰ ਤੋਂ ਇਹਨੂੰ।
ਹਾਂ, ਕਰੇਗਾ।
ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ, ਪਹਿਲੀ ਵੀਡੀਓ ਵਾ। ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ। ਇਹ ਤਿੱਲੜ ਜੇ,
ਹਾਂ, ਮਗਰਲੇ ਥਾਂ ਦੀ ਤੇ
ਇਹ ਮਗਰਲੇ ਥਣ ਦੇ ਤਿੱਲੜ ਜੇ ਬਹਿਣੀ ਵਾਲੇ ਪਾਸੇ ਦੀ, ਤੇ ਇੰਨੀ ਥਣ ਚੱਲਦੀ ਇਹਦੇ ਬਸ।
ਬਹਿਣੀ ਵਾਲਾ ਥਾਂ ਤੇ।
ਬਾਕੀ ਪਿੱਠ ਪੁੜੇ ਤੋਂ ਇਹ ਵੀ ਥੱਲਿਓਂ ਚੰਗੀ ਆ ਉਤਰ। ਇਹ ਤਾਜੀ ਸੂਈ ਆ ਜੀ।
ਹਾਂ, ਇਹ ਉੱਚਾ ਜਿਹਾ ਇੱਕ।
ਇਹ ਕਿੰਨੇ ਦਿਨਾਂ ਦੀ ਸੂਈ ਜੇ?
ਇਹ 10 ਦਿਨਾਂ ਦੀ ਸੂਈ ਜੀ, ਕੱਟਾ ਮਗਰ ਆ।
10 ਦਿਨਾਂ ਦੀ ਸੂਈ ਆ ਤੇ ਇਹਦੇ ਮਗਰ ਕੱਟਾ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ 8 ਕਿਲੋ ਦੁੱਧ ਭਾਜੀ ਚਾਰ।
8 ਕਿਲੋ ਤਿਆਰ ਆ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ। ਇਹ ਦੁੱਧ 10 ਕਿਲੋ ਦੇ ਦੂਗੀ।
ਤੇ ਇਹਦਾ ਮੁੱਲ?
ਇਹ ਮੁੱਲ ਭਾਵੇਂ 60 ਕਰੀਏ, 52 ਦੀ ਦੇ ਦਾਂਗੇ ਆਨਲਾਈਨ।
ਹਾਂਜੀ, ਅੱਛਾ, 52,000 ਦੀ ਦੇ ਦੋਗੇ।
ਹਾਂਜੀ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ।
ਛੋੜ ਛਾੜ ਕਰ ਦਿਆਂਗੇ।
ਠੀਕ ਹੈ।
ਹਾਂਜੀ।
ਤੇ ਹੁਣ ਇੱਕ ਆ ਵੀ ਸੂਈ ਸਵਾਈ, ਇਹ 3 ਦਿਨਾਂ ਦੀ ਸੂਈ ਆ।
ਇਹ ਤਾਜੀ ਸੂਈ, 3 ਦਿਨਾਂ ਦੀ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਕੱਟਾ ਜੀ।
ਇਹਦੇ ਮਗਰ ਕੱਟਾ ਹੈ। ਤਿੰਨਾਂ ਮਗਰ ਕੱਟੀਆਂ ਤੇ ਦੋ ਮਗਰ ਕੱਟੇ। ਇਹ ਵੀ ਥੱਲਿਓਂ ਚੰਗੀ ਬਣੀ ਆ।
ਲੇਵਾ ਬਹੁਤ ਡਰਦੀ।
ਲੈ ਜਾ ਤੋਰ ਦੋ ਇੱਕ ਵਾਰੀ ਫੇਰ ਤੋਰ ਦੋ।
ਐ ਨੂੰ ਲੈ ਆ, ਲੈ ਆ।
ਥੋੜਾ ਜਿਹਾ ਨਾ ਡਰਦੀ ਡਰਦੀ ਜੀ ਆ।
ਉੱਥੋਂ ਉੱਠ ਲਿਆ, ਸੋਟੀ ਫੜ ਕੇ ਤੋੜ ਮਗਰੋਂ ਮਾਰੀ ਨਾ ਤੈਨੂੰ ਦੂਜੇ ਬੰਨੇ ਫੜ। ਆਹ ਜਵਾਕ।
ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ।
ਹਾਂਜੀ।
ਲੈ ਜਾਓ ਜੀ। ਬਾਕੀ ਥੱਲਿਓਂ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ। ਇਹ ਕਿ ਹਵਾਨੇ ਦੀ ਧੱਕ ਥੋੜੀ ਜਿਹੀ ਗਾਂਹ ਨੂੰ ਰੱਖਦੀ ਆ। ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ।
ਥਣ ਥੁਣ ਵੇਖ।
ਕਰੀ ਕਰਿਓ ਇੱਧਰ ਨੂੰ, ਹਵਾਨਾ ਇਹਦਾ ਵੀ ਦਿਖਾ ਦਈਏ ਚੰਗੀ ਤਰ੍ਹਾਂ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ 8 ਕਿਲੋ ਬੋਲਾ ਸਾਫ ਸੂਫ ਹੋਈ, ਤਿੰਨਾਂ ਦਿਨਾਂ ਦੀ ਸੂਈ ਹੈ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ 10 ਕਿਲੋ ਦੁੱਧ ਭਾਈ ਦੇ ਦੂਗੀ ਜੀ।
ਅੱਛਾ, ਇਹ ਵੀ 10 ਕਿਲੋ ਚਵਾਈ ਜਾਊਗੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 75 ਕਰੀਏ ਭਾਵੇਂ ਜਿੰਨਾ ਮਰਜ਼ੀ, 71 ਦੀ ਦੇ ਦਾਂਗੇ।
ਅੱਛਾ, 71 ਦੀ ਦੇ ਦੋਗੇ।
ਹਾਂਜੀ
ਠੀਕ ਹੈ ਜੀ। ਤੇ ਆਹ ਬੱਚੇ ਇਹਨਾਂ ਦੇ
ਹਾਂਜੀ। ਇਹਦਾ ਬੱਚਾ ਆਹ ਤਾਜ਼ਾ ਜਿਹੜਾ।
ਤਾਜ਼ੇ ਬੱਚੇ ਆ ਦੋਵੇਂ।
ਹਾਂ, ਆਹ ਸੱਜੀ ਦਾ ਤਿਲ ਦਾ, ਇਹਦਾ ਆਹ ਦਾ।
ਠੀਕ। ਆਹ ਜਿਹੜੀ ਹੁਣ ਦਿਖਾਈ ਆ, ਰਾਹ ਦੇਖ ਸਕਦੇ, ਬਿਲਕੁਲ ਤਾਜ਼ਾ ਹੀ ਬੱਚਾ। ਇਹ ਕੱਟੀ ਆ,
ਕੱਟੀ। ਹਾਂਜੀ, ਕੱਟੀ ਕੱਟੀ।
ਆਹ ਕੱਟੀ ਜੀ, ਇੱਕੋ ਹੀ ਕੱਟਾ ਵਾ, ਬਾਕੀ ਸਾਰੀਆਂ ਹੀ ਕੱਟੇ ਆ।
ਹਾਂ, ਕੱਟੀ।
ਇੱਕੋ ਕੱਟਾ, ਬਾਕੀ ਸਾਰੀਆਂ ਕੱਟੀਆਂ ਵਾ।
ਹਾਂਜੀ।
ਤੇ ਕੱਟੀਆਂ ਵੀ ਮਗਰ ਸੋਹਣੀਆਂ ਵਾ।
ਉਹ
ਤੇ ਹੁਣ ਇੱਕ ਆਹ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਇਹ ਵੀ ਥੱਲਿਓਂ ਚੰਗੀ ਬਣੀ ਆ।
ਹਾਂ, ਮੁੱਲ ਥੱਲੇ ਉਨੀ ਉੱਤੋਂ ਰੰਗ ਢੰਗ ਚੰਗਾ।
ਲੈ ਜਾਓ ਜੀ,
ਅੱਗੇ ਤੋਂ ਚੱਲ।
ਬੰਦ ਵੀਰ ਜੀ।
ਵੇਖੋ ਜੀ, ਥਣ ਥੁਣ ਬਹੁਤ ਠੰਡੀ ਧੀਰੀ ਬੜੀ ਆ। ਇਸ ਤਰ੍ਹਾਂ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ, ਕੁਝ ਨਹੀਂ ਕਹਿੰਦੀ।
ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ 12 ਕਿਲੋ ਦੁੱਧ ਦਿੰਦੀ ਸੀ ਭਾਈ।
ਅੱਛਾ,
ਹਾਂਜੀ, ਜਿੰਨਾ ਕੋਲ ਲਈ ਉਹਨਾਂ 12 ਹੀ ਪਿਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤਾਂ 80,000 ਆ, 75 ਦੀ ਦੇ ਦਾਂਗੇ ਹੁਣ।
ਅੱਛਾ, 75 ਦੀ ਦੇ ਦੋਗੇ, ਬਾਕੀ ਚਲੋ ਛੋਟ ਛੋਟ ਕਰ ਦੋਗੇ।
ਹਾਂਜੀ, ਛੋੜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਕੱਟਾ ਰਹਿ ਗਿਆ ਵਾ, ਇਹ ਵੀ ਤੁਹਾਨੂੰ ਦਿਖਾ ਦਈਏ। ਕਾਫੀ ਖੂਬਸੂਰਤ ਜਿਹਾ ਕੱਟਾ ਵਾ। ਤੋਰ ਦੋ, ਕੋਈ ਗੱਲ ਨਹੀਂ, ਤਾਂ ਤੋਰ ਦੋ। ਕਾਫੀ ਖੂਬਸੂਰਤ ਜਿਹਾ ਕੱਟਾ ਵਾ ਜਿਹੜਾ, ਇਹ ਬੱਚਾ ਹੀ ਆ।
ਇਹ ਹਰਿਆਣੇ ਤੋਂ ਬੰਦੇ ਮੱਝ ਲੈ ਕੇ ਆਏ, ਆਪਣੇ ਸੱਜਣ ਹੀ ਆ।
ਠੀਕ ਆ।
ਤੇ ਇਹ ਹੈਗਾ 11 ਮਹੀਨਿਆਂ ਦਾ।
11 ਮਹੀਨਿਆਂ ਦਾ ਵਾ ਜਿਹੜਾ।
18 ਕਿਲੋ ਮੱਝ ਦੁੱਧ ਦਿੰਦੀ ਜਿਹੜਾ ਕੱਟਾ।
ਇਹਦੀ ਮਾਂ ਦਾ ਦੁੱਧ ਜਿਹੜਾ ਕਹਿੰਦੇ ਵੀ 18 ਕਿਲੋ ਰਿਹਾ ਵਾ। ਉਧਰ ਹਰਿਆਣੇ ਚੋਂ ਕਹਿੰਦੇ ਮੱਝ ਆਈ ਤੇ ਉਹਦੇ ਮਗਰ ਜਿਹੜਾ ਕੱਟਾ ਆਇਆ ਸੀ। ਤੇ ਚਲੋ ਸਾਂਭਿਆ ਵੀ ਚੰਗਾ ਵਾ ਕੱਟਾ।
ਸਾਰਾ ਜੈਡ ਬਲੈਕ ਹੀ ਆ, ਕੋਈ ਚਿੱਟਾ ਵਾਲ ਪੂਛ ਵੀ ਪੂਰੀ ਕਾਲੀ।
ਪੂਛ ਵੀ ਕਾਲੀ ਆ। ਚੰਗਾ ਸੋਹਣਾ ਕੱਟਾ ਵਾ, ਚਿਹਰਾ ਵੀ ਇਹਦਾ ਦੇਖ ਸਕਦੇ ਇੱਕ ਵਾਰੀ। ਚਲੋ ਬੰਦ ਫਿਰ ਇਹਨੂੰ। ਤੇ ਇਹਦਾ ਫਿਰ ਕੱਟੇ ਦਾ ਮੁੱਲ?
ਇਹਦਾ ਭਾਜੀ ਕੱਟੇ ਦਾ ਮੁੱਲ 25,000 ਕਰਦੇ ਜੀ।
ਅੱਛਾ।
22 ਦੀ ਦੇ ਦਾਂਗੇ।
22,000 ਦਾ ਦੇ ਦੋਗੇ?
ਹਾਂਜੀ, 22 ਦਾ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਫੋਨ ਲਾ ਦੇ, ਹੋਰ ਵਾਧਾ ਘਾਟਾ ਕਰ ਲਾਂ ਕੋਈ ਗੱਲ ਨੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ, ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਵਾ ਤੁਹਾਡੇ ਘਰੋਂ ਕੋਈ ਚੁਆਈ ਕਰਕੇ ਹਨਾ, ਤਸੱਲੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਦੋ ਟਾਈਮ ਚਵਾਈ ਕਰਕੇ ਖੜੇ, ਤਸੱਲੀ ਕਰਕੇ ਖੜੇ, ਗੱਭਣ ਪਾਸ ਕਰਕੇ ਖੜੇ।
ਤੇ ਜਿਹੜਾ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ, ਹਨਾ?
ਹਾਂ, ਵੀਡੀਓ ਕਾਲ ਤੇ ਚਵਾਈ ਕਰਾ ਲਏ।
ਠੀਕ ਹੈ ਜੀ। ਬਾਕੀ ਜੋ ਵੀ ਕੁਛ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਪਸੰਦ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।